ਨਾ ਤੂੰ ਟੈਨਸ਼ਨ ਕਿਉਂ ਲੈਣਾ, ਆਪਾਂ ਕਰ ਲਾਂਗੇ ਯਾਰ, ਲੋਕ ਐਡੇ ਐਡੇ ਉਹ ਕਰੀ ਜਾਂਦੇ ਆ।
ਬਾਈ ਬਾਈ ਬਾਈ।
ਹਾਂ, ਦੱਸ ਕੀ ਆ?
ਬਾਈ, ਚਾਰ ਦਿਨ ਹੋ ਗਏ ਯਾਰ, ਕੁਝ ਨਹੀਂ ਖਾਦਾ ਯਾਰ, ਕੁਝ ਦੇ ਦੇ ਯਾਰ। ਬਾਈ, ਇੰਨੇ ਨਾਲ ਤਾਂ ਅੱਜ ਦੇ ਦਿਨ ਦੀ ਗੁਜ਼ਾਰਾ ਹੋਊ। ਬਾਈ, ਥੋੜੇ ਜਿਹੇ ਪੈਸੇ ਹੋਰ ਦੇ ਦੇ, ਮੇਰੇ ਤਿੰਨ ਚਾਰ ਦਿਨ ਹੋਰ ਲੰਘ ਜਾਣਗੇ।
ਇਹ ਤਾਂ ਬਹੁਤ ਗਰੀਬ ਆ ਯਾਰ, ਇਹ ਤਾਂ ਕਈ ਕਈ ਦਿਨ ਭੁੱਖਾ ਰਹਿੰਦਾ ਹੋਊ, ਇਹਦੀ ਮਦਦ ਕਰਨੀ ਤਾਂ ਬਹੁਤ ਜ਼ਰੂਰੀ ਆ ਯਾਰ। ਉਹ ਯਾਰ, ਜੇ ਮੈਂ ਤੇਰਾ ਪੰਜ ਸੱਤ ਮਹੀਨੇ ਦਾ ਇਕੱਠੇ ਰਹਿਣ ਸਹਿਣ ਦਾ ਤੇ ਤੇਰੇ ਖਾਣ ਪੀਣ ਦਾ ਪ੍ਰਬੰਧ ਕਰਦਾ, ਫੇਰ ਠੀਕ ਆ?
ਫਿਰ ਤਾਂ ਬਾਈ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਊਗੀ।
ਉਹ ਯਾਰ, ਤੂੰ ਟੈਨਸ਼ਨ ਨਾ ਲੈ, ਤੇਰੇ ਰਹਿਣ ਸਹਿਣ ਦਾ ਪ੍ਰਬੰਧ ਕਰਕੇ ਆਉਣਾ ਮੈਂ। ਤੂੰ ਇੱਕ ਕੰਮ ਕਰ ਯਾਰ, ਆ ਦੋਨੇ ਫੋਨ ਨਾ ਮੇਰੇ ਆਪਦੇ ਕੋਲੇ ਰੱਖ ਲੈ, ਵੀ ਤੈਨੂੰ ਆਏ ਨਾ ਲੱਗੇ ਵੀ ਮੈਂ ਆਉਣਾ ਨਹੀਂ, ਮੈਂ ਹੁਣੀ ਆ ਗਿਆ।
ਕਿੰਨਾ ਚੰਗਾ ਬੰਦਾ ਸੀ ਯਾਰ, ਪਰਮਾਤਮਾ ਇਹਦੀ ਬਹੁਤ ਲੰਬੀ ਉਮਰ ਕਰੇ।
ਆ ਜਾਓ ਆ ਜਨਾਬ, ਜਲਦੀ ਜਲਦੀ ਆ ਜਾਓ। ਆ ਬੈਠਾ ਸਾਹਿਬ। ਜਨਾਬ, ਇਹਨੇ ਮੈਨੂੰ ਚਾਕੂ ਦਿਖਾ ਕੇ ਨਾ ਮੇਰੇ ਦੋਨੇ ਫੋਨ ਖੋਲੇ ਨਾ ਪੈਸੇ ਖੋਲੇ।
ਉਹ ਸਾਲਿਆ, ਚੋਰੀ ਕਰਦਾ।
ਉਹ ਜਨਾਬ, ਮੈਂ ਨਹੀਂ ਕੀਤੀ ਚੋਰੀ ਜੀ, ਇਹ ਤਾਂ ਆਪਦੇ ਦੋਨੇ ਫੋਨ ਮੈਨੂੰ ਆਪ ਹੀ ਫੜਾ ਕੇ ਗਿਆ ਸੀ, ਨਾਲੇ ਪੈਸੇ ਜੀ।
ਦੇਖ ਲਓ ਜਨਾਬ।